ਪਵਿੱਤਰ ਬਾਣੀ asa di vaar ਦੀ ਬਾਣੀ, ਉਸ ਬਾਣੀ ਦੇ ਵਿੱਚੋਂ ਅੱਜ ਆਪਾਂ 14 ਨੰਬਰ ਪੌੜੀ ਜਿਹੜੀ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ। ਇਸ ਪੌੜੀ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਅਪਾਰ ਬਖਸ਼ਿਸ਼ ਕਰਦੇ ਹਨ। ਪੌੜੀ: ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਗੁਰੂ ਸਾਹਿਬ ਜੀ ਕਹਿੰਦੇ, ਇਹ ਸੋਹਣਾ ਸਰੀਰ, ਇਹ ਸੋਹਣਾ ਰੂਪ ਇਸੇ ਜਗਤ ਵਿੱਚ ਜੀਵ ਨੇ ਛੱਡ ਕੇ ਤੁਰ ਜਾਣਾ ਹੈ। ਇਹ ਕੱਪੜ ਰੂਪ ਸੁਹਾਵਣਾ, ਭਾਵ ਕਿ ਸਰੀਰ ਰੂਪੀ ਜਿਹੜਾ ਕੱਪੜਾ ਹੈ, ਇਹ ਮਨੁੱਖ ਨੇ ਇਸ ਜਗਤ ਵਿੱਚ ਹੀ ਛੱਡ ਕੇ ਤੁਰ ਜਾਣਾ ਇੱਕ ਦਿਨ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਇਸ ਜਗਤ ਵਿੱਚ ਹੀ ਛੱਡ ਕੇ ਚਲਾ ਜਾਣਾ ਹੈ। ਇਸ ਗੱਲ ਨੂੰ ਅਸੀਂ ਆਪਣੇ ਮਨਾਂ ਦੇ ਵਿੱਚ ਹਮੇਸ਼ਾ ਟਿਕਾ ਕੇ ਰੱਖੀਏ, ਆਪਣੇ ਮਨ ਦੇ ਵਿੱਚ ਹਮੇਸ਼ਾ ਵਸਾ ਕੇ ਰੱਖੀਏ ਵੀ ਸੰਸਾਰ ਤੋਂ ਹਰ ਕਿਸੇ ਨੇ ਕੂਚ ਕਰਨਾ ਹੈ, ਸੰਸਾਰ ਤੋਂ ਹਰ ਕਿਸੇ ਨੇ ਚਲਾ ਜਾਣਾ ਹੈ। ਗੁਰੂ ਪਾਤਸ਼ਾਹ ਜੀ ਮਹਾਰਾਜ ਬਚਨ ਕਰਦੇ ਨੇ ਬੜੇ ਪਿਆਰੇ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਕਹਿੰਦੇ ਕਾਹਦਾ ਹੰਕਾਰ ਕਰਦਾ ਇਸ ਸਰੀਰ ਦਾ? ਬਿਨਸਣ ਲੱਗਿਆਂ ਦਾ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਖਿੰਨ ਮਾਤਰ ਵਿੱਚ ਇਹਨੇ ਬਿਨਸ ਜਾਣਾ, ਖਤਮ ਹੋ ਜਾਣਾ। ਤੇ ਸਾਹਿਬ ਜੀ ਕਹਿੰਦੇ ਫਿਰ ਇਹਦਾ ਕਾਹਦਾ ਹੰਕਾਰ ਕਰਦਾ ਇਸ ਸਰੀਰ ਦਾ? ਬਹੁਤਾ ਸਮਾਂ ਨਹੀਂ ਲੱਗਣਾ। ਜਦੋਂ ਇਸ ਸਰੀਰ ਦੇ ਵਿੱਚੋਂ ਜੋਤ ਨਿਕਲਦੀ ਹੈ ਨਾ, ਠੀਕ ਹੈ, ਦੂਰ ਦੇ ਰਿਸ਼ਤੇਦਾਰ ਹੋਣ, ਬਹੁਤੇ ਦੂਰ ਦੇ ਹੋਣ ਤਾਂ ਇੱਕ ਦੋ ਦਿਨ ਘਰ ਵਿੱਚ ਰੱਖ ਲਿਆ ਜਾਂਦਾ ਹੈ, ਉਹ ਵੀ ਮਜਬੂਰੀ ਪਿੱਛੇ। ਜੇ ਮਜਬੂਰੀ ਨਾ ਹੋਵੇ ਨਾ, ਤਾਂ ਉਹੀਓ ਸਾਕ ਸੰਬੰਧੀ ਜਿਹੜੇ ਨਾਲ ਬੈਠਦੇ ਸਨ, ਪਿਆਰ ਦੀਆਂ ਗੱਲਾਂ ਕਰਦੇ ਸਨ, ਵਿਚਰਦੇ ਸਨ ਆਪਸ ਵਿੱਚ, ਬਹਿਣਾ ਉੱਠਣਾ ਇਕੱਠਾ ਸੀ, ਖਾਣਾ ਪੀਣਾ ਇਕੱਠਾ ਸੀ, ਉਹੀਓ ਆਖਣਗੇ ਵੀ ਛੇਤੀ ਲੈ ਕੇ ਚੱਲੋ, ਤੁਸੀਂ ਅਜੇ ਤੱਕ ਸੰਸਕਾਰ ਨਹੀਂ ਕੀਤਾ, ਕਿੰਨਾ ਸਮਾਂ ਹੋ ਗਿਆ, ਸ਼ਾਮ ਹੋ ਗਈ, ਅਜੇ ਤੱਕ ਨਹੀਂ ਲੈ ਕੇ ਗਏ। ਸਾਹਿਬ ਕਹਿੰਦੇ ਬਿਨਸੈ ਛਿਨ ਮੈਂ ਮੀਤ, ਛਿਨ ਮਾਤਰ ਲੱਗਣਾ, ਬਹੁਤਾ ਸਮਾਂ ਥੋੜਾ ਲੱਗਣਾ, ਇੱਕ ਦਿਨ ਤੋਂ ਵੱਧ ਵੀ ਨਹੀਂ ਰੱਖਿਆ ਜਾਂਦਾ, ਇਸ ਨੂੰ ਮਿੱਟੀ ਕਰ ਦਿੱਤਾ ਜਾਂਦਾ, ਖੇਹ ਕਰ ਦਿੱਤਾ ਜਾਂਦਾ। ਦੋ ਸ਼ਲੋਕ ਮੈਂ ਆਪ ਜੀ ਨਾਲ ਸਾਂਝੇ ਕਰਨੇ ਬਾਬਾ ਕਬੀਰ ਜੀ ਦੇ। ਪਹਿਲਾਂ ਵੀ ਆਪਾਂ ਬੇਨਤੀ ਕੀਤੀ, ਕਬੀਰ ਜੀ ਸਾਹਿਬ ਜੀ ਨੇ ਬੜਾ ਪਿਆਰਾ ਸਮਝਾਇਆ ਸਾਨੂੰ। ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤ ਲੇਹੋ ਬਹੋਰ। ਇਹ ਤਨ ਬਿਨਸੇਗਾ, ਜੇ ਕੋਈ ਰੋਕਣਾ ਵੀ ਚਾਹਵੇ ਤੇ ਇਹਨੂੰ ਰੋਕ ਨਹੀਂ ਸਕਦਾ ਬਿਨਸਣ ਤੋਂ। ਕਿਸੇ ਦੇ ਵਿੱਚ ਇੰਨੀ ਸਮਰੱਥਾ ਨਹੀਂ ਹੈ, ਕਿਸੇ ਵਿੱਚ ਇੰਨੀ ਤਾਕਤ ਨਹੀਂ ਹੈ ਵੀ ਇਸ ਤਨ ਨੂੰ ਮਿੱਟੀ ਹੋਣ ਤੋਂ ਕੋਈ ਰੋਕ ਸਕੇ, ਇਹਨੂੰ ਬਿਨਸਣ ਤੋਂ ਕੋਈ ਰੋਕ ਸਕੇ। ਕਿਸੇ 'ਚ ਸਮਰੱਥਾ ਨਹੀਂ ਸੰਸਾਰ ਦੇ ਅੰਦਰ, ਚਾਹੇ ਕੋਈ ਬਲਵਾਨ ਹੈ, ਕੋਈ ਧਨੀ ਹੈ, ਕੋਈ ਗਿਆਤਾ ਹੈ, ਕਿਸੇ ਦੇ ਵਿੱਚ ਇਹ ਸਮਰੱਥਾ ਨਹੀਂ ਹੈ ਵੀ ਇਹਨੂੰ ਬਿਨਸਣ ਤੋਂ ਕੋਈ ਰੋਕ ਸਕੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇੱਕ ਦਿਨ ਇਹਨੇ ਬਿਨਸਣਾ ਹੈ, ਮਿੱਟੀ ਹੋਣਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਕਬੀਰ ਇਹ ਤਨ ਜਾਏਗਾ ਸਕੋ ਤਾ ਲੇਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋਰ। ਕਹਿੰਦੇ ਖਾਲੀ ਹੱਥ ਕੰਗਾਲ ਵਾਂਗੂ ਗਏ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਲੱਖਾਂ ਕਰੋੜਾਂ ਰੁਪਈਆ ਜੋੜ ਕੇ ਰੱਖਿਆ ਸੀ, ਜਿਹਦੇ ਪ੍ਰਤੀ ਮਨੁੱਖ ਸੰਬੋਧਨ ਕਰਦਾ ਸੀ ਨਾ, ਮੇਰਾ ਪੈਸਾ ਜੀ ਇਹ ਤਾਂ, ਇਹ ਧਨ ਦੌਲਤ ਮੇਰਾ ਹੈ, ਇਹ ਜ਼ਮੀਨ ਜਾਇਦਾਦ, ਇਹ ਧਨ ਸਭ ਕੁਝ ਮੇਰਾ ਹੈ ਜੀ। ਸਾਹਿਬ ਜੀ ਕਹਿੰਦੇ ਜਦੋਂ ਮੌਤ ਆਈ ਸਭ ਬੇਗਾਨਾ ਹੋ ਗਿਆ, ਇੱਥੇ ਹੀ ਰਹਿ ਗਿਆ। ਬਾਬਾ ਕਬੀਰ ਜੀ ਆਖਦੇ ਜਵਾਬ ਦੇ ਮੈਨੂੰ, ਲੰਕਾ ਗੱਡ ਸੋਨੇ ਕਾ ਭਿਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਦੱਸੋ, ਇੱਥੇ ਤਾਂ ਲੱਖਾਂ ਕਰੋੜਾਂ ਦੀ ਗੱਲ ਹੈ, ਰਾਵਣ ਕੋਲ ਬੇਸ਼ੁਮਾਰ ਦਾਤਾਂ ਸਨ ਜੀ, ਬਹੁਤ ਧਨੀ ਸੀ, ਧਨਾਢ ਸੀ, ਸਾਰੀ ਲੰਕਾ ਹੀ ਉਨੀ ਸੋਨੇ ਦੀ ਬਣੀ ਹੋਈ ਸੀ। ਕਹਿੰਦੇ ਦੱਸੋ ਫਿਰ ਉਹ ਕੀ ਲੈ ਗਿਆ? ਉਹ ਵੀ ਇੱਥੇ ਛੱਡ ਗਿਆ, ਉਹ ਵੀ ਇੱਥੇ ਬਿਨਸ ਗਿਆ। ਸਾਹਿਬ ਜੀ ਕਹਿੰਦੇ ਜਿਹੜੇ ਸੰਬੋਧਨ ਕਰਦੇ ਸਨ, ਮਾਫ ਕਰਿਓ, ਜਿਹੜੇ ਇਸ ਗੱਲ ਨੂੰ ਸੰਬੋਧਨ ਕਰਦੇ ਸਨ ਵੀ ਇਹ ਮੇਰਾ ਸਭ ਕੁਝ, ਇਹ ਧਨ ਦੌਲਤ ਜੋ ਵੀ ਮੈਂ ਇਕੱਤਰ ਕੀਤਾ ਮੇਰਾ ਹੈ। ਕਹਿੰਦੇ ਜਦੋਂ ਮੌਤ ਆਈ ਇਹ ਸਭ ਬੇਗਾਨਾ ਹੋ ਗਿਆ, ਇੱਥੇ ਰਹਿ ਗਿਆ। ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ। ਕਹਿੰਦੇ ਥੋੜਾ ਜਿਹਾ ਸੋਚ, ਇਸ ਸਰੀਰ ਨੇ ਖਤਮ ਹੋ ਜਾਣਾ ਹੈ, ਮਿੱਟੀ ਹੋ ਜਾਣਾ, ਇਹਨੂੰ ਕਿਉਂ ਮਾੜੇ ਪਾਸੇ ਲਾਇਆ ਹੈ? ਕਿਹੜੇ ਮਾਰਗ ਤੇ ਤੋਰ ਰੱਖਿਆ ਇਹਨੂੰ? ਕਿਉਂ ਇਹਨੂੰ ਮਾੜੇ ਪਾਸੇ ਤੋਰਦਾ ਹੈ? ਕਿਉਂ ਬੁਰਿਆਈਆਂ ਦੇ ਰਸਤੇ ਤੇ ਇਹਨੂੰ ਲੈ ਕੇ ਜਾਣਾ ਹੈ? ਇਹਨੇ ਬਿਨਸ ਜਾਣਾ ਹੈ। ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਇਸ ਸਰੀਰ ਨੂੰ ਸੰਗਤ ਚ ਲੈ ਕੇ ਆਇਆ ਕਰ, ਇਹਨੂੰ ਗੁਰੂ ਦੇ ਚਰਨਾਂ ਚ ਲੈ ਕੇ ਆਇਆ ਕਰ, ਇਹਨੂੰ ਚੰਗੇ ਮਾਰਗ ਤੇ ਲਾ, ਤਾਂ ਕਿ ਕਰਮ ਵੀ ਚੰਗੇ ਹੋਣ। ਅਗਲੀ ਪੰਕਤੀ ਚ ਆਪਾਂ ਕਰਮ ਦੀ ਗੱਲ ਕਰਨੀ ਹੈ, ਇਹਨੂੰ ਵਿਚਾਰ ਲਈਏ ਥੋੜਾ ਜਿਹਾ।
ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਿਉਂ ਇਸ ਤਨ ਨੂੰ ਮਾੜੇ ਪਾਸੇ ਤੋਰਦਾ, ਕਿਉਂ ਝੂਠ ਵਾਲੇ ਪਾਸੇ, ਕਿਉਂ ਈਰਖਾ ਵਾਲੇ ਪਾਸੇ ਤੋਰਦਾ ਹੈ? ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਹਿੰਦੇ ਇਹਨੂੰ ਗੁਰੂ ਦੇ ਚਰਨਾਂ 'ਚ ਲੈ ਕੇ ਆਇਆ ਕਰ। ਇਸ ਤਨ ਨਾਲ ਅਸੀਂ ਸੰਸਾਰ ਤਾਂ ਘੁੰਮ ਲੈਂਦੇ ਹਾਂ, ਇਸ ਤਨ ਦੇ ਨਾਲ ਅਸੀਂ ਥੀਏਟਰ ਮੋਲ ਤਾਂ ਘੁੰਮ ਲੈਂਦੇ ਹਾਂ, ਪਰ ਇਸ ਤਨ ਨਾਲ ਗੁਰੂ ਘਰ ਆਉਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਤਨ ਨਾਲ ਨਾਮ ਜਪਣਾ ਬੜਾ ਔਖਾ ਹੋ ਜਾਂਦਾ ਮਨੁੱਖ ਲਈ। ਇਸ ਤਨ ਦੇ ਨਾਲ ਗੁਰੂ ਦੇ ਚਰਨਾਂ 'ਚ ਬੈਠਣਾ ਔਖਾ ਹੋ ਜਾਂਦਾ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਬਿਨਸਣਾ ਇੱਕ ਦਿਨ, ਫਿਰ ਕਿਉਂ ਮਾੜੇ ਪਾਸੇ ਤੋਰਦਾ ਹੈ? ਹੁਣ ਇਹੀਓ ਗੱਲ ਸਾਹਿਬ ਜੀ ਸਾਨੂੰ ਸਮਝਾ ਰਹੇ ਵੀ ਭਲਿਆ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇੱਥੇ ਰਹਿ ਜਾਣਾ ਤਨ ਨੇ, ਇੱਥੇ ਮਿੱਟੀ ਹੋ ਜਾਣਾ। ਤੇ ਮਿੱਟੀ ਵੀ ਸਾਡੇ ਸਾਕ ਸੰਬੰਧੀਆਂ ਨੇ ਕਰਨਾ ਇਹਨੂੰ, ਆਪਣਿਆਂ ਨੇ ਹੀ ਇਸ ਨੂੰ ਮਿੱਟੀ ਕਰਨਾ ਇੱਕ ਦਿਨ। ਅੱਗੇ ਸਾਹਿਬ ਜੀ ਕਹਿੰਦੇ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਚੰਗਾ ਤੇ ਮੰਦਾ, ਇਸ ਵਿਚਾਰ ਨੂੰ ਆਪਾਂ ਥੋੜਾ ਜਿਹਾ ਖੋਲਣ ਦਾ ਯਤਨ ਕਰਨਾ, ਕਿਉਂਕਿ ਇੱਕ ਗੱਲ ਸਾਡੇ ਮਨਾਂ 'ਚ ਬੜੀ ਭਰੀ ਹੋਈ ਹੈ ਜਾਂ ਟਿਕ ਗਈ ਹੈ ਪੂਰੀ ਤਰ੍ਹਾਂ ਵੀ ਇਹ ਤਾਂ ਰੱਬ ਨੇ ਲਿਖਿਆ ਜੀ, ਹੁਣ ਕੀ ਕਰ ਸਕਦੇ ਹਾਂ, ਰੱਬ ਨੇ ਲਿਖਿਆ ਹੋਇਆ ਜੀ, ਰੱਬ ਨੇ ਲਿਖਿਆ ਹੀ ਇਸੇ ਤਰ੍ਹਾਂ। ਨਹੀਂ, ਸਾਹਿਬ ਜੀ ਕਹਿੰਦੇ ਜੋ ਵੀ ਬੀਜਿਆ ਨਾ ਆਪਣੇ ਕਰਮ 'ਚ, ਉਹ ਤੈਨੂੰ ਆਪ ਨੂੰ ਵੱਢਣਾ ਪਏਗਾ। ਦੇਖੋ, ਮੈਂ ਦੋ ਉਦਾਹਰਨਾਂ ਦੇਣੀ ਹੈ ਤੇ ਮੈਨੂੰ ਯਕੀਨ ਹੈ ਤੁਹਾਨੂੰ ਗੱਲ ਸਮਝ ਚ ਆ ਜਾਏਗੀ। ਕਰਮ ਦੀ ਸਾਨੂੰ ਆਜ਼ਾਦੀ ਦਿੱਤੀ ਹੋਈ ਹੈ, ਕਰਮ ਕਰਨ ਦੀ ਸਾਨੂੰ ਫੁੱਲ ਆਜ਼ਾਦੀ ਦਿੱਤੀ ਹੋਈ ਹੈ ਮਨੁੱਖ ਨੂੰ, ਜੋ ਮਰਜ਼ੀ ਕਰਮ ਕਰ, ਇਹਦੀ ਫੁੱਲ ਆਜ਼ਾਦੀ ਮਿਲੀ ਹੈ ਸਾਨੂੰ। ਹੁਣ ਹਰ ਕਿਸੇ ਦੇ ਕਰਮ ਅਲੱਗ-ਅਲੱਗ ਨੇ, ਕੋਈ ਚੰਗੇ ਪਾਸੇ ਵੀ ਹੈ, ਕੋਈ ਮਾੜੇ ਪਾਸੇ ਵੀ। ਕਰਮ ਕਰਨ ਦੀ ਆਜ਼ਾਦੀ ਸਾਨੂੰ ਸਾਰਿਆਂ ਨੂੰ ਮਿਲੀ ਹੈ, ਸਮਝਿਓ। ਪਰ ਜੋ ਕਰਮ ਕਰ ਲਿਆ ਫਿਰ ਉਹਦੀ ਆਜ਼ਾਦੀ ਨਹੀਂ ਹੈ। ਕਰਮ ਤੂੰ ਕਰ, ਸਾਹਿਬ ਜੀ ਕਹਿੰਦੇ ਕਰਮੀ ਆਪੋ ਆਪਣੀ, ਕਰਮ ਤੂੰ ਕਰ, ਪਰ ਜੇ ਕਰਮ ਕਰ ਲਿਆ ਫਿਰ ਤੇਰੇ ਕੋਲ ਆਜ਼ਾਦੀ ਨਹੀਂ ਹੈ। ਜੋ ਕਰਮ ਕਰ ਲਿਆ ਉਹਨੂੰ ਹੁਣ ਤੂੰ ਬਦਲ ਨਹੀਂ ਸਕਦਾ, ਉਹਦਾ ਫਲ ਤੈਨੂੰ ਭੁਗਤਣਾ ਪੈਣਾ, ਚਾਹੇ ਉਹ ਚੰਗਾ ਹੈ ਤੇ ਚਾਹੇ ਉਹ ਮਾੜਾ ਹੈ। ਕਰਮ ਕਰਨ ਦੀ ਆਜ਼ਾਦੀ ਹੈ, ਜੋ ਮਰਜ਼ੀ ਕਰੀਏ ਕਰਮ, ਪਰ ਜੋ ਕਰਮ ਕਰ ਲਿਆ ਸਾਹਿਬ ਕਹਿੰਦੇ ਫਿਰ ਤੂੰ ਉਹਨੂੰ ਬਦਲ ਨਹੀਂ ਸਕਦਾ, ਫਿਰ ਉਹਦੀ ਆਜ਼ਾਦੀ ਤੇਰੇ ਕੋਲ ਨਹੀਂ ਹੈ। ਹੁਣ ਮਨੁੱਖ ਆਖੇ ਜੀ ਮੈਂ ਆਹ ਕਰਮ ਕੀਤਾ, ਜੇ ਮੈਨੂੰ ਕਰਮ ਕਰਨ ਦੀ ਆਜ਼ਾਦੀ, ਜੇ ਮੈਂ ਕਰਮ ਕਰ ਲਿਆ ਤੇ ਮੈਂ ਆਖਾਂ ਜੀ ਮੈਨੂੰ ਬਦਲ ਲਾਂ ਨਾ।
ਬੀਜੈ ਬਿਖ ਮੰਗੈ ਅੰਮ੍ਰਿਤ। ਕਹਿੰਦੇ ਇਹ ਨਹੀਂ ਹੋਣਾ ਵੀ ਤੂੰ ਮਾੜਾ ਬੀਜ ਕੇ ਆਖੇ ਜੀ ਮੈਂ ਅੰਮ੍ਰਿਤ ਲਵਾਂਗਾ, ਵੀ ਚੰਗਾ ਕੁਝ ਪ੍ਰਾਪਤ ਕਰ ਲਵਾਂਗਾ। ਨਹੀਂ, ਕਰਮ ਜੇ ਕਰ ਲਿਆ ਉਹਦੀ ਆਜ਼ਾਦੀ ਫਿਰ ਸਾਡੇ ਹੱਥ ਨਹੀਂ ਹੈ, ਫਿਰ ਉਹਦਾ ਭੁਗਤਾਨ ਸਾਨੂੰ ਕਰਨਾ ਪਵੇਗਾ। ਹੁਣ ਇੱਕ ਬੱਚਾ ਹੈ, ਉਦਾਹਰਨ ਦੇਣ ਲੱਗਾ, ਐਗਜ਼ਾਮ 'ਚ ਬੈਠਾ ਹੈ, ਇਮਤਿਹਾਨ 'ਚ, ਪੇਪਰਾਂ 'ਚ ਬੈਠਾ ਹੈ, ਟੀਚਰ ਚੱਲ ਰਿਹਾ, ਨਿਗਰਾਨੀ ਰੱਖ ਰਿਹਾ। ਹੁਣ ਪੇਪਰਾਂ ਦੇ ਵਿੱਚ ਜੇ ਬੱਚਾ ਆਖੇ ਜੀ ਸਰ ਜੀ ਆਹ ਸਵਾਲ ਦਾ ਮੈਨੂੰ ਜਵਾਬ ਨਹੀਂ ਆਉਂਦਾ, ਮੈਨੂੰ ਦੱਸੋ, ਕਿ ਨਹੀਂ ਹੁਣ ਮੈਂ ਤੈਨੂੰ ਕੁਝ ਨਹੀਂ ਦੱਸਣਾ, ਹਫ਼ਤਾ ਪਹਿਲਾਂ ਪੁੱਛਦਾ ਮੈਂ ਤੈਨੂੰ ਦੱਸ ਦਿੰਦਾ, ਪਹਿਲਾਂ ਪੁੱਛਦਾ ਮੈਂ ਤੈਨੂੰ ਦੱਸ ਦਿੰਦਾ, ਪਰ ਅੱਜ ਤੂੰ ਇਮਤਿਹਾਨ 'ਚ ਬੈਠਾ ਹੈ, ਅੱਜ ਮੈਂ ਤੈਨੂੰ ਕੁਝ ਵੀ ਨਹੀਂ ਦੱਸਣਾ। ਤੇ ਜਿਹੜਾ ਤੂੰ ਪੇਪਰ ਵਿੱਚ ਲਿਖਿਆ ਨਾ, ਧਿਆਨ ਦਿਆ ਜੇ, ਜਿਹੜਾ ਤੂੰ ਪੇਪਰ 'ਚ ਲਿਖ ਲਿਆ ਮੈਂ ਉਹਦਾ ਹੀ ਰਿਜ਼ਲਟ ਦੇਣਾ ਤੈਨੂੰ, ਜੋ ਤੂੰ ਲਿਖਿਆ ਹੈ। ਇਹਨੂੰ ਮੈਂ ਬਦਲਣਾ ਨਹੀਂ ਹੈ, ਇਹਨੂੰ ਮੈਂ ਚੇਂਜ ਨਹੀਂ ਕਰਨਾ, ਤੇ ਨਾ ਮੈਂ ਤੇਰੇ ਕਹਿਣ ਤੇ ਇਹਨੂੰ ਚੇਂਜ ਕਰ ਸਕਦਾ। ਜੇ ਤੂੰ ਆਖੇ ਜੀ ਮੈਂ ਆਹ ਲਿਖਿਆ ਤੈਨੂੰ ਬਦਲ ਦੇ, ਉਹਨੂੰ ਬਦਲ ਨਹੀਂ ਸਕਦਾ। ਜੋ ਤੂੰ ਪੇਪਰ ਵਿੱਚ ਲਿਖ ਲਿਆ ਏ, ਇਹਦਾ ਹੀ ਲਿਖਿਆ ਹੋਏ ਦਾ ਰਿਜ਼ਲਟ ਤੇਰੇ ਸਾਹਮਣੇ ਕੱਢਣਾ ਵੀ ਤੂੰ ਆਹ ਕੁਝ ਕੀਤਾ ਏ। ਜੋ ਅਸੀਂ ਆਪਣੇ ਕਰਮਾਂ 'ਚ ਲਿਖ ਲਿਆ ਏ ਉਹਨੂੰ ਬਦਲਿਆ ਨਹੀਂ ਜਾ ਸਕਦਾ, ਉਹਦਾ ਭੁਗਤਾਨ ਸਾਨੂੰ ਕਰਨਾ ਹੀ ਪਵੇਗਾ, ਚਾਹੇ ਉਹ ਚੰਗਾ ਮੰਦਾ ਚੰਗਾ ਆਪਣਾ। ਸਾਹਿਬ ਕਹਿੰਦੇ ਇਹ ਤੇਰਾ ਆਪਣਾ ਹੈ ਕਿਉਂਕਿ ਇਹਦੀ ਆਜ਼ਾਦੀ ਫੁੱਲ ਦਿੱਤੀ ਹੋਈ ਹੈ ਤੈਨੂੰ ਮੈਂ। ਚੰਗਾ ਕਰ ਚਾਹੇ ਮੰਦਾ ਕਰ, ਇਹਦੀ ਆਜ਼ਾਦੀ ਫੁੱਲ ਹੈ, ਪਰ ਜੋ ਤੂੰ ਕਰ ਲਿਆ, ਜੋ ਤੂੰ ਲਿਖ ਲਿਆ, ਉਹਦੀ ਆਜ਼ਾਦੀ ਤੇਰੇ ਕੋਲ ਨਹੀਂ, ਉਹਦਾ ਭੁਗਤਾਨ ਤੈਨੂੰ ਕਰਨਾ ਹੀ ਪਵੇਗਾ। ਹੁਣ ਇੱਕ ਬਚਨ ਹੈ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਤੇ ਰੱਬ ਨੂੰ ਤਾਂ ਨਹੀਂ ਆਖਿਆ ਨਾ, ਮਨੁੱਖ ਨੂੰ ਆਖਿਆ। ਜੇ ਤੂੰ ਅਕਲ ਵਾਲਾ ਹੈ ਤਾਂ ਕਾਲੇ ਲੇਖ ਨਾ ਲਿਖ ਆਪਣੇ ਜੀਵਨ ਦੇ ਅੰਦਰ, ਆਪਣੇ ਕਰਮਾਂ ਦੇ ਵਿੱਚ ਕਾਲੇ ਲੇਖ ਨਾ ਲਿਖ, ਚੰਗੇ ਲੇਖ ਲਿਖ, ਤਾਂ ਕਿ ਤੇਰਾ ਭੁਗਤਾਨ ਵੀ ਚੰਗਾ ਹੋ ਸਕੇ, ਤੂੰ ਭੁਗਤਾਨ ਵੀ ਚੰਗਾ ਕਰ ਸਕੇ। ਜੇ ਮਾੜੇ ਲੇਖ ਲਿਖੇਗਾ ਤੇ ਫਿਰ ਯਾਦ ਰੱਖੀ ਉਹਦਾ ਭੁਗਤਾਨ ਵੀ ਤੈਨੂੰ ਭੁਗਤਣਾ ਪਵੇਗਾ। ਇਹਦੇ ਤੋਂ ਅਸੀਂ ਨਹੀਂ ਬਚ ਸਕਦੇ, ਇਹਦੀ ਆਜ਼ਾਦੀ ਸਾਡੇ ਕੋਲ ਨਹੀਂ ਹੈ। ਇਹ ਨਾ ਆਖਿਆ ਜੇ ਵੀ ਰੱਬ ਨੇ ਲਿਖਿਆ ਸੀ ਨਾ। ਹੁਣ ਗੱਡੀ ਚੋਰੀ ਹੋ ਗਈ, ਅਸੀਂ ਕੰਪਲੇਂਟ ਕਰਨ ਜਾਂਦੇ ਹਾਂ ਨਾ, ਜੇ ਚੋਰ ਆਖੇ ਜੀ ਰੱਬ ਨੇ ਹੀ ਲਿਖਿਆ ਹੋਇਆ ਸੀ, ਫਿਰ ਕਿਉਂ ਜਾਂਦੇ ਜੇ ਤੁਸੀਂ, ਕਿਉਂ ਤੁਸੀਂ ਥਾਣੇ ਜਾਂਦੇ ਜੇ? ਜੇ ਰੱਬ ਨੇ ਲਿਖਿਆ ਸੀ ਵੀ ਚੋਰੀ ਹੋਣੀ, ਫਿਰ ਕਿਉਂ ਜਾਂਦੇ ਜੇ? ਨਹੀਂ, ਉਹਨੇ ਕਰਮ ਕੀਤਾ ਆਪਣਾ, ਤੇ ਉਹਨੇ ਜੋ ਕਰਮ ਕੀਤਾ ਉਹਦਾ ਭੁਗਤਾਨ ਕਰਨਾ ਪਏਗਾ ਉਹਨੂੰ। ਇਸ ਲਈ ਮੈਂ ਫਿਰ ਇੱਕ ਸ਼ਬਦ ਸਾਂਝਾ ਕਰਨ ਲੱਗਿਆ, ਪਰ ਮੈਂ ਉਦਾਹਰਨ ਦੇ ਦਿਆਂ।
ਹੁਣ ਕੋਈ ਬਿਜਲੀ ਵਾਲਾ ਮਨੁੱਖ ਹੈ, ਉਹਨੂੰ 20-25 ਸਾਲ ਹੋ ਗਏ ਕੰਮ ਕਰਦਿਆਂ ਨੂੰ ਬਿਜਲੀ ਦੇ, 20 ਸਾਲ ਹੋ ਗਏ, ਚਾਹੇ 25 ਸਾਲ ਲਾ ਲਓ ਕੰਮ ਕਰਦਿਆਂ ਨੂੰ। ਉਹ ਆਖੇ ਜੀ ਹੁਣ ਮੈਂ ਸ਼ੂ ਚ ਉਂਗਲਾਂ ਵੀ ਪਾ ਦਿਆਂ ਤੇ ਮੈਨੂੰ ਕੁਝ ਨਹੀਂ ਹੋਣਾ, ਮੈਨੂੰ 25 ਸਾਲ ਹੋ ਗਏ। ਜੇ ਮੈਂ ਨੰਗੀਆਂ ਤਾਰਾਂ ਵੀ ਫੜ ਲਾਂ, ਮੈਨੂੰ ਕਿਹੜਾ ਕੁਝ ਹੋਣਾ, 25 ਸਾਲ ਹੋ ਗਏ ਬਿਜਲੀ ਨਾਲ ਮੇਰੀ ਸਾਂਝ ਪੈਂਦਿਆਂ ਨੂੰ। ਬਿਜਲੀ ਕਹੇਗੀ ਨਹੀਂ, ਚਾਹੇ 20 ਸਾਲ ਹੈ ਤੇ ਚਾਹੇ 25 ਸਾਲ ਹੈ, ਜੇ ਨੰਗੀਆਂ ਤਾਰਾਂ ਨੂੰ ਹੱਥ ਪਾਏਗਾ ਚੱਕ ਕੇ ਬਾਹਰ ਸੁੱਟਣਾ ਹੀ ਸੁੱਟਣਾ ਤੈਨੂੰ ਮੈਂ, ਭੁਗਤਾਨ ਤਾਂ ਤੈਨੂੰ ਕਰਨਾ ਪਏਗਾ ਉਹਦਾ। ਜੇ ਨੰਗੀਆਂ ਤਾਰਾਂ ਨੂੰ ਹੱਥ ਪਾਏਗਾ, ਚਾਹੇ ਤੈਨੂੰ ਮੇਰੇ ਨਾਲ ਸਾਂਝ ਪਾਉਂਦਿਆਂ 20 ਸਾਲ ਹੋ ਗਏ ਤੇ ਚਾਹੇ 25 ਸਾਲ ਹੋ ਗਏ। ਸਾਹਿਬ ਜੀ ਕਹਿੰਦੇ ਸੰਸਾਰ ਦੇ ਵਿੱਚ ਚਾਹੇ ਤੂੰ ਵੱਡਾ ਮਨੁੱਖ ਹੋਵੇ, ਅਮੀਰ ਧਨਾਢ ਹੋਵੇ, ਪਰ ਜੋ ਕਰਮ ਬੀਜਿਆ ਉਹਦਾ ਭੁਗਤਾਨ ਤੈਨੂੰ ਕਰਨਾ ਹੀ ਪਏਗਾ। ਚਾਹੇ ਤੂੰ ਆਖੇ ਜੀ ਮੈਨੂੰ ਇੰਨੇ ਸਾਲ ਹੋ ਗਏ ਜੀ ਆਹ ਕਰਦਿਆਂ ਨੂੰ, ਆਹ ਕਰਦਿਆਂ ਨੂੰ ਇੰਨੇ ਸਾਲ ਹੋ ਗਏ, ਸਾਹਿਬ ਕਹਿੰਦੇ ਨਹੀਂ, ਜੋ ਤੂੰ ਕੀਤਾ ਏ ਉਹਦਾ ਭੁਗਤਾਨ ਤੈਨੂੰ ਕਰਨਾ ਪਵੇਗਾ। ਹਾਂ, ਬਸ ਫਰਕ ਇੰਨਾ ਏ, ਮਨੁੱਖ ਪਾਪ ਜਦੋਂ ਕਰਦਾ ਹੈ ਨਾ ਤੇ ਉਹਨੂੰ ਇਹ ਮਹਿਸੂਸ ਹੁੰਦਾ ਵੀ ਹਾਂ ਕੁਝ ਨਹੀਂ ਹੋਇਆ, ਕਿਉਂਕਿ ਫਸਲ ਬੀਜਦੇ ਆ ਜੀ, ਉਹਦਾ ਫਲ ਤਾਂ ਕੁਝ ਸਮਾਂ ਲੱਗ ਹੀ ਜਾਂਦਾ ਹੈ ਨਾ। ਫਸਲ ਦਾ ਫਲ ਮਿਲਣ ਦਾ ਕੁਝ ਸਮਾਂ ਲੱਗਦਾ ਹੈ। ਅਸੀਂ ਜਿਹੜਾ ਪਾਪ ਬੀਜਿਆ ਨਾ ਉਹਦਾ ਕੁਝ ਸਮਾਂ ਲੱਗਦਾ ਹੈ। ਉਸ ਸਮੇਂ ਦੇ ਦਰਮਿਆਨ ਮਨੁੱਖ ਇਹ ਮਹਿਸੂਸ ਕਰਦਾ ਹੈ ਕੁਝ ਨਹੀਂ ਹੋਇਆ, ਕਿਸੇ ਨੂੰ ਨਹੀਂ ਪਤਾ ਲੱਗਿਆ। ਉਹ ਪਾਪ ਦੇ ਵਿੱਚ ਉਹਨੂੰ ਇੰਝ ਲੱਗਦਾ ਵੀ ਬੜਾ ਆਨੰਦ ਹੈ ਜੀ, ਇਹ ਤਾਂ ਬਹੁਤ ਵਧੀਆ ਹੋ ਗਿਆ, ਫਿਰ ਉਹ ਹੋਰ ਵਧਾਵਾ ਕਰਦਾ ਹੈ। ਪਰ ਉਹ ਇਹ ਨਹੀਂ ਸਮਝਦਾ ਵੀ ਸਮੇਂ ਪੈਣ ਤੇ ਉਹਦਾ ਭੁਗਤਾਨ ਮੈਨੂੰ ਕਰਨਾ ਪਏਗਾ। ਇਹ ਨਿਯਮ ਹੈ ਜੀ ਕੁਦਰਤ ਦਾ, ਤੇ ਹਰ ਕਿਸੇ ਤੇ ਲਾਗੂ ਹੁੰਦਾ ਹੈ। ਹਾਂ, ਕਰਮ ਕਿਹੋ ਜਿਹੇ ਕਰਨੇ ਅਸੀਂ ਗੁਰੂ ਕੋਲ ਪੁੱਛੀਏ, ਕਰਮ ਦੀ ਆਜ਼ਾਦੀ ਹੈ। ਕਰਮ ਕਿਹੋ ਜਿਹੇ ਕਰਨੇ ਸੀ ਗੁਰੂ ਕੋਲ ਪੁੱਛੀਏ ਤਾਂ ਕਿ ਸਾਡਾ ਭੁਗਤਾਨ ਵੀ ਚੰਗਾ ਹੋਵੇ। ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਨਾ ਕਿ ਵੀ ਰੱਬ ਨੇ ਕੀਤਾ। ਸਭ ਕਹਿੰਦੇ ਕਰਮ ਨੂੰ ਦੇਖ ਆਪਣੇ, ਤੈਨੂੰ ਫੁੱਲ ਆਜ਼ਾਦੀ ਦਿੱਤੀ ਹੋਈ ਹੈ ਮੈਂ, ਤੇਰੇ ਕਰਮ ਤੇ ਤਾਂ ਕੋਈ ਪਾਬੰਦੀ ਨਹੀਂ ਲਾਈ ਹੋਈ। ਹਿਸਾਬ ਹੀ ਕਰਮ ਦਾ ਹੈ, ਜਿਹੜਾ ਹਿਸਾਬ ਹੈ ਨਾ ਉਹ ਸਾਰਾ ਹਿਸਾਬ ਹੀ ਕਰਮ ਦਾ ਹੈ। ਤੇ ਕਰਮ ਦੀ ਆਜ਼ਾਦੀ ਜੇ ਰੱਬ ਕੋਲ ਸਾਡੇ ਕਰਮ ਨੇ ਤੇ ਫਿਰ ਹਿਸਾਬ ਕਾਹਦਾ ਹੋਵੇਗਾ ਸਾਡਾ?
ਫਿਰ ਹਿਸਾਬ ਕਿਸ ਚੀਜ਼ ਦਾ ਹੋਵੇਗਾ? ਉਹਦੀ ਬਖਸ਼ਿਸ਼ ਜ਼ਰੂਰ ਮਾਇਨੇ ਰੱਖਦੀ ਹੈ, ਉਹਦੀ ਕਿਰਪਾ ਜ਼ਰੂਰ। ਜੇ ਉਹਨੇ ਬਖਸ਼ਿਸ਼ ਕਰਕੇ ਸਾਨੂੰ ਇੱਥੇ ਬਿਠਾਤਾ, ਉਹਦੀ ਬਖਸ਼ਿਸ਼ ਹੈ, ਕਿਰਪਾ ਹੈ। ਹੁਣ ਸਾਹਿਬ ਕਹਿੰਦੇ ਕਰਮ ਦੀ ਜਾਂਚ ਵੀ ਤਾਂ ਸਿੱਖ ਲੈ ਵੀ ਕਿਹੋ ਜਿਹੇ ਕਰਮ ਕਰਨੇ ਨੇ। ਉਹਦੀ ਕਿਰਪਾ ਹੈ ਜੇ ਅਸੀਂ ਇੱਥੇ ਬੈਠੇ ਹਾਂ, ਉਹਦੀ ਬਖਸ਼ਿਸ਼ ਹੈ। ਪਰ ਸਾਹਿਬ ਕਹਿੰਦੇ ਹੁਣ ਕਰਮ ਕਰਨ ਦੀ ਜਾਂਚ ਵੀ ਸਿੱਖ, ਤਾਂ ਕਿ ਤੈਨੂੰ ਭੁਗਤਾਨ ਜਿਹੜਾ ਉਹ ਚੰਗਾ ਕਰਨਾ ਪਵੇ, ਮਾੜਾ ਨਾ ਕਰਨਾ ਪਵੇ। ਇਸ ਲਈ ਕਿਸੇ ਤੇ ਦੋਸ਼ ਨਹੀਂ ਮੜ੍ਹ ਸਕਦੇ ਅਸੀਂ। ਹੁਣ ਕਾਰਨ ਇਹ ਹੈ ਵੀ ਮਾੜਾ ਕੀਤਾ ਕਰਮ ਮਨੁੱਖ ਭੁੱਲ ਜਾਂਦਾ ਹੈ, ਚੰਗਾ ਕੀਤਾ ਹੋਇਆ ਚੇਤੇ ਰੱਖਦਾ ਹੈ। ਮਾੜਾ ਕਰੇਗਾ, ਭੁੱਲੇਗਾ ਜਾਂ ਕਿਸੇ ਤੇ ਕਹਿ ਦੇਗਾ ਵੀ ਇਹਨੇ ਕੀਤਾ ਹੈ। ਚੰਗਾ ਕਰਮ ਕਦੇ ਨਹੀਂ ਭੁੱਲਦਾ ਮਨੁੱਖ, ਇਸ ਲਈ ਆਪਣੇ ਕਰਮਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਇਸ ਲਈ ਮੈਂ ਜਿਹੜਾ ਬਚਨ ਸਾਂਝਾ ਕੀਤਾ ਸੀ ਨਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਉੱਥੇ ਇਹੀਓ ਗੱਲ ਹੈ ਵੀ ਤੈਨੂੰ ਚੰਗੇ ਯਾਦ ਰਹਿ ਗਏ, ਜੋ ਮਾੜੇ ਕੀਤੇ ਉਹ ਵੀ ਤਾਂ ਫਰੋਲ ਥੋੜਾ ਜਿਹਾ, ਉਹ ਵੀ ਤਾਂ ਵੇਖ। ਹੁਣ ਮਾੜੇ ਭੁੱਲ ਗਿਆ, ਉਹਦਾ ਜਦੋਂ ਭੁਗਤਾਨ ਕਰਨਾ ਪਿਆ ਫਿਰ ਕਿੱਥੇ ਗੱਲ ਆ ਗਈ? ਦੂਜਿਆਂ ਦੇ ਦੋਸ਼ ਤੇ ਗੱਲ ਆ ਗਈ, ਵੀ ਇਹਦੇ ਕਰਕੇ ਹੋਇਆ ਹੈ, ਰੱਬ ਨੇ ਕੀਤਾ ਹੈ, ਇਹ ਰੱਬ ਨੇ ਲਿਖਿਆ ਹੈ। ਨਹੀਂ, ਸਾਹਿਬ ਕਹਿੰਦੇ ਜੋ ਵੀ ਕਰੇਗਾ ਆਪੇ ਬੀਜ ਆਪੇ ਹੀ ਖਾਓ। ਆਪੇ ਹੀ ਅਸੀਂ ਬੀਜਦੇ ਹਾਂ, ਉਹਦਾ ਆਪੇ ਹੀ ਸਾਨੂੰ ਭੁਗਤਾਨ ਕਰਨਾ ਪਏਗਾ, ਕਿਸੇ ਤੇ ਨਹੀਂ ਛੱਡ ਸਕਦੇ। ਹਾਂ, ਇਸ ਗੱਲ ਦਾ ਅਸੀਂ ਧਿਆਨ ਦੇਣਾ ਹੈ। ਮੈਂ ਫਿਰ ਬੇਨਤੀ ਕਰਾਂ, ਕਰਮ ਦੀ ਆਜ਼ਾਦੀ ਹੈ ਸਾਨੂੰ, ਪਰ ਕਰਮ ਕਿਹੋ ਜਿਹੇ ਕਰਨੇ ਹੈ ਇਹ ਅਸੀਂ ਗੁਰੂ ਕੋਲ ਆ ਕੇ ਪੁੱਛੀਏ। ਸਾਹਿਬ ਕਹਿੰਦੇ ਚੰਗਾ ਕਰ, ਮੰਦਾ ਕਰ, ਫਿਰ ਉਹਦਾ ਭੁਗਤਾਨ ਤੈਨੂੰ ਆਪ ਕਰਨਾ ਹੀ ਪਏਗਾ। ਸਾਹਿਬ ਜੀ ਕਹਿੰਦੇ ਚੰਗਾ ਮੰਦਾ ਆਪਣਾ ਆਪੇ ਹੀ ਕੀਤਾ ਪਾਵਣਾ। ਸਾਹਿਬ ਕਹਿੰਦੇ ਚਾਹੇ ਚੰਗਾ ਹੈ ਚਾਹੇ ਮੰਦਾ ਹੈ, ਉਹਦਾ ਭੁਗਤਾਨ ਤੈਨੂੰ ਆਪ ਹੀ ਕਰਨਾ ਹੀ ਪਏਗਾ ਸੰਸਾਰ ਦੇ ਵਿੱਚ ਰਹਿ ਕੇ, ਇਸ ਜਗਤ ਦੇ ਵਿੱਚ ਰਹਿ ਕੇ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਤੈਨੂੰ ਪ੍ਰਾਪਤ ਹੋਵੇਗਾ ਜੋ ਤੂੰ ਕੀਤਾ ਹੈ। ਹੁਕਮ ਕੀਏ ਮਨ ਭਾਵੰਦੇ, ਜੋ ਮਨ ਨੂੰ ਚੰਗਾ ਲੱਗਦਾ ਸੀ ਉਹ ਤੂੰ ਕੀਤਾ, ਉਹੀਓ ਹੁਕਮ ਕੀਤਾ, ਉਹੀਓ ਕਰਮਾਂ ਦੇ ਵਿੱਚ ਤੂੰ ਵਰਤਾਇਆ ਜੋ ਤੈਨੂੰ ਚੰਗਾ ਲੱਗਦਾ ਸੀ।
ਹੁਕਮ ਕੀਏ ਮਨ ਭਾਵਦੇ ਰਾਹਾ। ਇੱਥੇ ਰਸਤੇ ਦੀ ਗੱਲ ਹੈ, ਹਾਹੇ ਨੂੰ ਸਿਹਾਰੀ ਜ਼ਰੂਰ ਹੈ, ਪਰ ਇੱਥੇ ਰਾਹਾ ਪੜ੍ਹਨਾ ਸੀ, ਕਿਉਂਕਿ ਰਾਹਾ ਦੇ ਵਿੱਚ ਉਸ ਰਸਤੇ ਤੇ ਚਲਦਿਆਂ, ਜੋ ਉਸ ਰਸਤੇ ਦੇ ਵਿੱਚ ਕੀ ਹੋਏਗਾ, ਭੀੜੈ ਅੱਗੇ ਜਾਵਣਾ। ਉਸ ਰਸਤੇ ਤੇ ਚਲਦਿਆਂ ਜੇ ਆਪਣੀ ਮਰਜ਼ੀ ਅਨੁਸਾਰ ਚੱਲੇਗਾ, ਆਪਣੀ ਮਰਜ਼ੀ ਅਨੁਸਾਰ ਚੱਲਦਿਆਂ ਉਸ ਰਸਤੇ ਦੇ ਵਿੱਚ ਤੈਨੂੰ ਔਖਾਈ, ਉਸ ਰਸਤੇ 'ਚ ਤੈਨੂੰ ਦੁੱਖ ਕਸ਼ਟ ਦੇਖਣਾ ਪਵੇਗਾ, ਜੇ ਆਪਣੀ ਮਰਜ਼ੀ ਅਨੁਸਾਰ ਚੱਲੇਗਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੈ ਜੋ ਚੱਲੈ ਭਾਈ, ਵਿਛੁੜ ਚੋਟਾਂ ਖਾਵੈ। ਉਹਨੂੰ ਚੋਟਾਂ ਖਾਣੀਆਂ ਪੈਣਗੀਆਂ, ਉਹਨੂੰ ਤਕਲੀਫਾਂ ਦੇਖਣੀਆਂ ਪੈਣਗੀਆਂ, ਉਹਨੂੰ ਮਨ ਦੇ ਅੰਦਰ ਅਸ਼ਾਂਤੀ ਝੱਲਣੀ ਪਏਗੀ, ਉਹਨੂੰ ਸਹਿਸੇ ਚਿੰਤਾਵਾਂ ਝੱਲਣੀਆਂ ਪੈਣਗੀਆਂ, ਜਿਹੜੇ ਆਪਣੀ ਮਨ ਮਰਜ਼ੀ ਦੇ ਹੁਕਮ ਅਨੁਸਾਰ ਚੱਲਦੇ ਨੇ, ਜਿਹੜੇ ਆਪਣੇ ਅਨੁਸਾਰ ਜੀਵਨ ਨੂੰ ਬਸਰ ਤੇ ਬਤੀਤ ਕਰਦੇ ਨੇ। ਸਾਹਿਬ ਜੀ ਕਹਿੰਦੇ ਉਹਨਾਂ ਨੂੰ ਇਹ ਸਭ ਕੁਝ ਝੱਲਣਾ ਪਏਗਾ ਇਸ ਰਸਤੇ ਤੇ ਚੱਲਦੇ ਆ। ਭਾਵ ਕੀ ਸਮਝਿਓ, ਜੇ ਅਸੀਂ ਆਪਣੀ ਮਰਜ਼ੀ ਅਨੁਸਾਰ ਚੱਲਦੇ ਹਾਂ ਤੇ ਸਾਹਿਬ ਜੀ ਕਹਿੰਦੇ ਇਸ ਰਸਤੇ ਤੇ ਚੱਲਦਿਆਂ ਕੀ ਹੋਏਗਾ, ਭੀੜੈ ਅੱਗੇ ਜਾਵਣਾ। ਕਹਿੰਦੇ ਫਿਰ ਉਹ ਤੁਸੀਂ ਦੁੱਖਾਂ ਵਾਲੇ ਰਸਤੇ ਦੇ ਵਿੱਚ ਜਾ ਰਹੇ ਹੋ ਤੁਸੀਂ, ਜੇ ਗੁਰੂ ਦੇ ਹੁਕਮ ਤੋਂ ਦੂਰ ਹੋ, ਨਾਮ ਤੋਂ ਦੂਰ ਹਾਂ, ਗੁਰੂ ਦੇ ਉਪਦੇਸ਼ ਤੋਂ ਦੂਰ ਹਾਂ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਇੱਥੇ ਨੰਗਾ ਦਾ ਭਾਵ ਹੈ ਪਾਪਾਂ ਨੂੰ ਸਾਹਮਣੇ ਰੱਖ ਦੇਣਾ। ਸਾਹਿਬ ਜੀ ਕਹਿੰਦੇ ਉਹਦੇ ਦਰਬਾਰ ਦੇ ਵਿੱਚ ਨੰਗਾ ਕੀਤਾ ਜਾਂਦਾ। ਅਸੀਂ ਇੱਕ ਸ਼ਬਦ ਵਰਤਦੇ ਹਾਂ ਨਾ ਵੀ ਸਾਰੇ ਸੰਸਾਰ ਸਾਹਮਣੇ ਇਹਨੂੰ ਨੰਗਾ ਕੀਤਾ, ਭਾਵ ਇਹਦੀ ਅਸਲੀਅਤ ਰੱਖ ਦਿੱਤੀ ਇਹਦੇ ਸਾਹਮਣੇ ਸੀ ਵੀ ਆਹ ਕੁਝ ਸੀ। ਇਹ ਸੰਸਾਰ ਤੋਂ ਛੁਪਾ ਸਕਦਾ ਹੈ ਜੀ ਮਨੁੱਖ, ਜਗਤ ਤੋਂ ਛੁਪਾ ਸਕਦਾ ਹੈ ਆਪਣੇ ਮਾੜੇ ਕਰਮਾਂ ਨੂੰ, ਆਪਣੇ ਸਾਕ ਸੰਬੰਧੀਆਂ ਤੋਂ ਛੁਪਾ ਸਕਦਾ ਹੈ, ਲੁਕਾ ਸਕਦਾ ਹੈ। ਪਰ ਸਾਹਿਬ ਜੀ ਕਹਿੰਦੇ ਉਹਦੇ ਦਰਬਾਰ 'ਚ ਤਾਂ ਨੰਗਾ ਕੀਤਾ ਜਾਣਾ ਹੈ। ਭਾਵ ਕਿ ਉਹਦੇ ਦਰਬਾਰ ਦੇ ਵਿੱਚ ਤੇਰੇ ਕੀਤੇ ਹੋਏ ਪਾਪਾਂ ਨੂੰ ਤੇਰੇ ਸਾਹਮਣੇ ਰੱਖ ਦਿੱਤਾ ਜਾਣਾ ਵੀ ਆਹ ਕੁਝ ਕੀਤਾ ਤੂੰ, ਆਹ ਜੀਵਨ ਦੇ ਵਿੱਚ ਵਰਤਾਇਆ ਤੂੰ। ਤੇ ਸਾਹਿਬ ਜੀ ਕਹਿੰਦੇ ਫਿਰ ਇਹ ਆਪਣੇ ਜੀਵਨ ਨੂੰ ਵੇਖ ਕੇ ਫਿਰ ਆਖਦਾ ਵੀ ਦਿਸੈ ਖਰਾ ਡਰਾਵਣਾ। ਕਹਿੰਦੇ ਸਭ ਤੋਂ ਡਰਾਵਣਾ ਲੱਗਦਾ ਏ ਜਿਹੜਾ ਮਨੁੱਖ ਮਾੜੇ ਕਰਮ ਕਰਦਾ ਹੈ, ਮਾੜੀਆਂ ਆਦਤਾਂ ਵਰਤਾਉਂਦਾ ਜੀਵਨ 'ਚ, ਅਕਸਰ ਆਖ ਦਿੱਤਾ ਜਾਂਦਾ ਨਹੀਂ ਬੜਾ ਡਰਾਵਣਾ ਮਨੁੱਖ ਹੈ ਜੀ, ਇਹ ਤਾਂ ਬੜਾ ਭੈੜਾ ਮਨੁੱਖ ਹੈ, ਕਿਉਂਕਿ ਕਰਮ ਭੈੜੇ ਨੇ।
ਵਿੱਚ ਜੀਵਨ 'ਚ ਜਿਹੜੇ ਗੁਣ ਨੇ ਉਹ ਭੈੜੇ ਨੇ। ਇਸ ਲਈ ਸਾਹਿਬ ਜੀ ਕਹਿੰਦੇ ਉਹਦੇ ਦਰਬਾਰ 'ਚ ਕੁਝ ਨਹੀਂ ਛੁਪਿਆ ਜੀ, ਉੱਥੇ ਤਾਂ ਸਭ ਕੁਝ ਜਿਹੜਾ ਹੈ ਉਹ ਸਾਹਮਣੇ ਰੱਖ ਦਿੱਤਾ ਜਾਣਾ ਹੈ ਵੀ ਆਹ ਕੁਝ ਤੇਰੇ ਕਰਮਾਂ 'ਚ। ਅਸੀਂ ਭੁੱਲ ਜਾਈਏ ਉਹ ਗੱਲ ਵੱਖਰੀ ਹੈ, ਅਸੀਂ ਵਿਸਾਰ ਦਈਏ ਵੀ ਆਹ ਕਰਮ ਕੀਤਾ ਸੀ ਜਾਂ ਨਹੀਂ ਕੀਤਾ ਸੀ, ਪਰ ਉਹਦੇ ਦਰਬਾਰ ਦੇ ਵਿੱਚ ਤਾਂ ਸਭ ਕੁਝ ਸਾਹਮਣੇ ਰੱਖਿਆ ਜਾਣਾ ਹੈ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛਤਾਵਣਾ। ਸਾਹਿਬ ਜੀ ਕਹਿੰਦੇ ਭੈੜੇ ਕੰਮ ਕਰਕੇ ਅੰਤ ਨੂੰ ਪਛਤਾਵਾ ਪੈਂਦਾ ਹੈ। ਭੈੜੇ ਕੰਮਾਂ ਦੇ ਵਿੱਚ ਹਮੇਸ਼ਾ ਪਛਤਾਵਾ ਹੁੰਦਾ ਹੈ, ਸੁੱਖ ਨਹੀਂ ਹੁੰਦਾ, ਟਿਕਾ ਨਹੀਂ ਹੁੰਦਾ ਕਦੇ ਵੀ। ਮਾੜਾ ਮਨੁੱਖ ਮਾੜਾ ਕਰਮ ਕਰ ਆਵੇ ਤਾਂ ਬੜੀ ਚਿੰਤਾ 'ਚ ਬੈਠਾ ਹੁੰਦਾ ਹੈ, ਬੜੀ ਚਿੰਤਾ 'ਚ ਵੀ ਹੋ ਜਾਂਦਾ ਹੈ। ਭੈੜੇ ਕੰਮ ਦੇ ਵਿੱਚੋਂ ਹਮੇਸ਼ਾ ਹੀ ਪਛਤਾਵਾ ਮਿਲਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹ ਗੱਲ ਸਾਨੂੰ ਸਮਝਾ ਦਿੱਤੀ। ਸਾਹਿਬ ਜੀ ਆਖਦੇ ਨੇ ਇਹ ਗੱਲ ਸਾਨੂੰ ਵੀ ਆਪਣੇ ਜੀਵਨ ਦੇ ਅੰਦਰ ਜਾਂ ਜੀਵਨ ਦੇ ਸਫ਼ਰ ਵਿੱਚ ਚੱਲਦਿਆਂ ਹੋਇਆਂ ਵੀ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ। ਮੁੱਢ ਤੋਂ, ਆਰੰਭਤਾ ਤੋਂ ਨਾ ਕਰੋ, ਕਿਉਂਕਿ ਉਹਦਾ ਭੁਗਤਾਨ ਕਰਨਾ ਪਏਗਾ ਸਾਨੂੰ। ਜੇ ਮਾੜਾ ਕਰਮ ਮੈਂ ਕਰ ਦਿੱਤਾ ਤੇ ਸਮਾਂ ਪੈ ਗਿਆ ਤੇ ਅਸੀਂ ਇਹ ਥੋੜਾ ਆਖਾਂਗੇ ਵੀ ਉਹ ਬਦਲਿਆ ਗਿਆ ਜਾਂ ਉਹਦਾ ਹੁਣ ਭੁਗਤਾਨ ਨਹੀਂ ਹੋਣਾ। ਤੇ ਕਹਿੰਦੇ ਨਾ ਹੋਏਗਾ ਭੁਗਤਾਨ। ਇਸ ਲਈ ਤੁਸੀਂ ਆਰੰਭਤਾ ਤੋਂ ਕੰਮ ਨਾ ਕਰੋ, ਸਮਾਂ ਪੈਣ ਤੇ ਤੁਹਾਨੂੰ ਪਛਤਾਣਾ ਪਵੇ। ਤੇ ਪਛਤਾਵੇ ਦਾ ਕੋਈ ਹੱਲ ਨਹੀਂ ਹੁੰਦਾ। ਮੈਂ ਅੱਗੇ ਵੀ ਬੇਨਤੀ ਕੀਤੀ, ਪਛਤਾਵੇ ਦਾ ਕੋਈ ਹੱਲ ਨਹੀਂ ਹੁੰਦਾ। ਮਨੁੱਖ ਮੱਥੇ ਤੇ ਹੱਥ ਰੱਖ ਕੇ ਬਸ ਬੈਠਦਾ, ਹੁਣ ਮੈਂ ਕਰਾਂ ਕੀ? ਪਛਤਾਵੇ ਦੇ ਵਿੱਚੋਂ ਕੋਈ ਰਸਤਾ ਹੀ ਨਹੀਂ ਹੁੰਦਾ। ਜਦੋਂ ਪਛਤਾਵਾ ਮਿਲਦਾ ਮਨੁੱਖ ਨੂੰ ਤੇ ਉਹਦੇ 'ਚ ਕੋਈ ਰਸਤਾ ਨਹੀਂ ਹੁੰਦਾ ਕੋਈ ਹੱਲ ਦਾ, ਤੇ ਫਿਰ ਪਛਤਾਉਂਦਾ ਹੈ। ਫਿਰ ਮਨੁੱਖ ਇਹ ਸੋਚਦਾ ਵੀ ਇਹ ਕੰਮ ਨਹੀਂ ਕਰਨਾ ਸੀ ਮੈਂ, ਉਹਦਾ ਫਲ ਮਿਲ ਗਿਆ ਮੈਨੂੰ। ਇਸ ਲਈ ਸਾਹਿਬ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ, ਆਰੰਭਤਾ ਤੋਂ ਇਹ ਜਿਹਾ ਕੰਮ ਨਾ ਕਰੀਏ ਜਿੰਦੇ ਨਾਲ ਸਾਨੂੰ ਪਛਤਾਉਣਾ ਪਵੇ। ਤੇ ਸਾਹਿਬ ਜੀ ਕਹਿੰਦੇ ਜੇ ਅਵਗੁਣ ਕਰੋਗੇ ਤੇ ਉਹਦੇ ਵਿੱਚੋਂ ਤੁਹਾਨੂੰ ਕੇਵਲ ਤੇ ਕੇਵਲ ਪਛਤਾਵਾ ਹੀ ਮਿਲੇਗਾ। ਕਰ ਅਵਗੁਣ ਪਛਤਾਵਣਾ, ਸਿਰਫ ਤੇ ਸਿਰਫ ਪਛਤਾਵਾ ਹੀ ਪ੍ਰਾਪਤ ਹੋਣਾ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਸ ਪੌੜੀ ਦੇ ਅੰਦਰ ਸਾਨੂੰ ਸਮਝਾਇਆ ਵੀ ਭਲਿਆ ਇਸ ਸਰੀਰ ਨੂੰ ਅਸੀਂ ਛੱਡ ਕੇ ਚਲਾ ਜਾਣਾ ਹੈ, ਇਸ ਲਈ ਆਪਣੇ ਕਰਮਾਂ ਨੂੰ ਚੰਗੇ ਪਾਸੇ ਲਾ, ਕਿਉਂਕਿ ਜੀਵਨ ਦੇ ਅੰਦਰ ਜੋ ਵੀ ਕਰਮ ਕਰੇਗਾ, ਚਾਹੇ ਚੰਗਾ ਕਰ ਚਾਹੇ ਮਾੜਾ ਕਰ, ਉਹਦਾ ਭੁਗਤਾਨ ਤੈਨੂੰ ਕਰਨਾ ਪਵੇਗਾ। ਇਸ ਲਈ ਸਾਹਿਬ ਨੇ ਸਮਝਾਇਆ ਵੀ ਅਸੀਂ ਆਪਣੇ ਕਰਮ ਨੂੰ ਚੰਗਾ ਕਰੀਏ, ਆਪਣੇ ਜੀਵਨ ਨੂੰ ਚੰਗਾ ਕਰੀਏ, ਆਪਣੇ ਜੀਵਨ ਦੇ ਅੰਦਰ ਲੇਖ ਨੂੰ ਚੰਗਾ ਲਿਖੀਏ, ਤਾਂ ਕਿ ਅਸੀਂ ਉਸ ਦਰਬਾਰ 'ਚ ਪ੍ਰਵਾਨ ਹੋ ਸਕੀਏ।
ਉਹਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਲੋਕ ਵੀ ਸਾਡਾ ਸਵਰੇ ਤੇ ਪਰਲੋਕ ਵੀ ਸਵਰੇ। ਜਦੋਂ ਗੁਰੂ ਸਾਹਿਬ ਜੀ ਕੋਲ ਬੈਠ ਕੇ ਅਸੀਂ ਕਰਮ ਕਰਨ ਦੀ, ਜੀਵਨ ਜੀਉਣ ਦੀ ਜਾਂਚ ਜਦੋਂ ਅਸੀਂ ਸਿੱਖ ਲਵਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਰੋਜ਼ ਦੀ ਤਰ੍ਹਾਂ।